ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਸੱਦਾ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਹੀ ਆ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਜਿਹੜੇ ਭੈਣ ਭਰਾਵਾਂ ਨੇ ਹਿੰਮਤ ਟੀਵੀ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਪਸ਼ੂ ਵਿਖਾਉਣੇ ਆ, ਦੋਵੇਂ ਸੂਏ ਸਵਾਏ ਆ। ਇੱਕ ਨੰਬਰ ਬਹੁਤ ਚੰਗੀ ਵੈੜ, ਤਾਜੀ ਸੂਈ ਸਵਾਈ, ਮਗਰ ਬਹੁਤ ਚੰਗੀ ਡੱਬੀ ਐਚ ਐਫ ਨਸਲ ਦੀ ਪਿੰਕ ਨੋਜ਼ ਵਾਲੀ ਵੱਛੀ, ਤੇ ਇੱਕ ਪਰਲੇ ਪਾਸੇ ਤੋਕੜ ਗੱਭਣ ਚੈੱਕ ਪਾਸ ਵੈੜ, ਦੋ ਨਗ, ਦੋਵੇਂ ਨਗ ਗਰਮੀ ਰਹਿਤ, ਦੋਵਾਂ ਦੇ ਦੁੱਧ ਮੱਝਾਂ ਵਰਗਾ ਜਮਾਂ ਚਿੱਟਾ ਤੇ ਮੱਝ ਨਾਲ ਮੁੱਲ ਅੱਧਾ ਹੋਣਾ। ਇਨਫੋਰਮੇਸ਼ਨ ਲੈ ਦਿੰਨਾ, ਆਓ ਕਰਦੇ ਹਾਂ ਗੱਲਬਾਤ। ਬਿਲਕੁਲ ਸਸਤੇ ਮੁੱਲ ਦੀਆਂ ਦੋ ਵੈੜਾਂ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ, ਨਾਮ ਤੇ ਐਡਰੈਸ ਦੱਸ ਦਿਓ,
ਸਤਿ ਸ਼੍ਰੀ ਅਕਾਲ ਬਾਈ ਜੀ। ਨਾਮ ਬਈ ਨਸੀਬ ਸਿੰਘ ਆ, ਪਿੰਡ ਸਾਦਾ ਸਿੰਘ ਆ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਫੋਨ ਨੰਬਰ ਦੱਸ ਦਿਓ।
ਚੁਰਾਨਵੇਂ ਛੇ ਛਿਆਲੀ ਪੰਦਰਾਂ ਨੌ ਬਵੰਜਾ।
ਇੱਕ ਨੰਬਰ ਤੋਂ ਸ਼ੁਰੂ ਕਰੀਏ ਸੂਈ ਸਵਾਈ ਤੋਂ। ਕਿੰਨਵਾਂ ਸੂਆ ਨਸੀਬ ਆ?
ਇਹ ਬਈ ਤੀਜਾ ਕੁ ਸੂਆ ਹੋਊਗੀ।
ਠੀਕ ਹੈ।
ਹਾਂ, ਤੇ ਅੱਜ ਹੋ ਗਿਆ ਹੋਊਗੇ ਪੰਜ ਛੇ ਦਿਨ ਬਈ ਸੂਈ ਨੂੰ। ਬੱਚੀ ਆ ਬਹੁਤ ਚੰਗੀ ਬਈ ਮਗਰ।
ਕਿੰਨਾ ਕੁ ਦੁੱਧ ਬਾਹਲਾ ਇਸ ਟਾਈਮ,
ਇਸ ਟਾਈਮ ਦੁੱਧ ਹੀ ਹੋਊਗਾ ਬਈ ਗਿਆਰਾਂ ਕਿਲੋ, ਦਸ ਗਿਆਰਾਂ ਕਿਲੋ ਖੁੱਲ੍ਹਾ ਡੁੱਲਾ ਦੁੱਧ ਪਾ ਦਊਗੀ ਬਈ ਚੌਦਾਂ ਪੰਦਰਾਂ ਕਿਲੋ ਖੁੱਲ੍ਹੇ ਡੁੱਲੇ।
ਕਿੰਨਾ ਕੁ ਪਿਆ ਜੂ? ਜਾਇਜ਼ ਜਿਹਾ ਮੁੱਲ।
ਪੰਤਾਲੀ ਦੇ ਦਾਂਗੇ।
ਦੋਸਤੋ, ਬਿਲਕੁਲ ਸਸਤੇ ਮੁੱਲ ਦੀ ਤਾਜੀ ਸੂਈ ਵੈੜ, ਮਗਰ ਬਹੁਤ ਚੰਗੀ ਟੌਪ ਦੀ ਵੱਛੀ, ਪੰਜਾਂ ਕੁ ਦਿਨਾਂ ਦੀ ਸੂਈ ਥੱਲੇ ਦਸ ਗਿਆਰਾਂ ਕਿਲੋ ਵੀਰ ਕਹਿੰਦਾ ਕੰਡੇ ਵਾਲਾ ਦੁੱਧ ਹੈ, ਤੇ ਦੁੱਧ ਮੱਝ ਵਰਗਾ ਚਿੱਟਾ ਹੋਣਾ, ਜਿਹੜੀ ਲੱਖ ਰੁਪਈਏ ਵਾਲੀ ਝੋਟੀ ਨੇ ਦੁੱਧ ਦੇਣਾ ਉਹਦੇ ਵਰਗਾ ਦੁੱਧ ਹੋਣਾ। ਮੁੱਲ ਸਿਰਫ ਪੰਤਾਲੀ ਹਜ਼ਾਰ, ਤੋਕੜ ਮੱਝ ਵਾਲਾ ਭਾਅ। ਚੌਦਾਂ ਪੰਦਰਾਂ ਕਿਲੋ ਵੀਰ ਦੱਸਦਾ ਖੁੱਲਾ ਦੁੱਧ ਪਿਆ ਜੂ। ਦੋਸਤੋ, ਮੇਰਾ ਥੋੜਾ ਜਿਹਾ ਉੱਪਰ ਆਇਆ ਕਰਦੀ ਆ, ਕਈ ਪਸ਼ੂ ਬਗਾਨੇ ਬੰਦੇ ਦਾ ਨਹੀਂ ਕਰਦੇ, ਕਈ ਥੋੜਾ ਜਿਹਾ ਕਰ ਜਾਂਦੇ ਆ। ਸੀਲ ਸਾਊ ਵੀਰ ਕਹਿੰਦਾ ਫੁੱਲ ਆ, ਭਾਵੇਂ ਦੋ ਟਾਈਮ ਅਗਲਾ ਚੋ ਕੇ ਲੈ ਜੇ। ਆ ਤੁਸੀਂ ਵੇਖ ਸਕਦੇ ਐਵੇਂ ਕੋਈ ਭੈਣ ਭਰਾ ਗਰਮ ਨਾ ਮੰਨੇ, ਮੇਰੇ ਹੀ ਥੋੜਾ ਜਿਹਾ ਕਰਦੀ ਆ, ਫੁੱਲ ਸੀਲ ਸਾਊ ਆ, ਕੋਈ ਚਵਾਈ ਦਾ ਟਾਈਮ ਨਹੀਂ ਤੇ ਮੌਜ ਨਾਲ ਖੜ ਗਈ ਆ। ਵੀਡੀਓ ਬਣਾਉਣ ਦਾ ਸਮਾਂ ਸਾਢੇ ਗਿਆਰਾਂ ਦਾ, ਗਿਆਰਾਂ ਵੱਜ ਕੇ ਛੱਬੀ ਮਿੰਟ ਹੋ ਗਏ, ਸਾਢੇ ਗਿਆਰਾਂ ਹੋਣ ਚ ਵੀ ਹਜੇ ਚਾਰ ਮਿੰਟ ਪਏ ਆ। ਦਸ ਗਿਆਰਾਂ ਕਿਲੋ ਦੁੱਧ ਇਸ ਟਾਈਮ ਕੰਡੇ ਵਾਲਾ, ਥਣ ਪੂਰਾ ਮੋਟਾ, ਹੱਥ ਦੀ ਚਵਾਈ ਵਾਲਾ, ਜਾਨ ਵਾਲਾ ਥਣ ਹੈ। ਪੰਦਰਾਂ ਕਿਲੋ ਵੀਰ ਦੱਸਦਾ ਦੁੱਧ ਪਿਆ ਜੂ, ਮੁੱਲ ਸਿਰਫ ਪੰਤਾਲੀ ਹਜ਼ਾਰ। ਜੇ ਕਿਸੇ ਭੈਣ ਭਰਾ ਨੇ ਘਰੇ ਦੁੱਧ ਪੀਣ ਨੂੰ ਲੈਣੀ ਆ, ਮੱਝ ਵਰਗਾ ਦੁੱਧ ਹੋਊ ਚਿੱਟਾ, ਪੰਤਾਲੀ ਹਜ਼ਾਰ ਚੋਂ ਮਾਣ ਹੋ ਜੂ। ਪੰਤਾਲੀ ਹਜ਼ਾਰ ਦੀ ਅਗਲਾ ਫੰਡਰ ਮੱਝ ਦਿੰਦਾ, ਜਿਹਦੇ ਮਗਰ ਕੱਲੀ ਪੂਛ ਹੀ ਹੁੰਦੀ ਆ, ਦੁੱਧ ਪਾਈਆ ਵੀ ਨਹੀਂ ਦਿੰਦੀ। ਤੇ ਇਹਨੇ ਪੰਦਰਾਂ ਸੋਲਾਂ ਪੰਦਰਾਂ ਕਿਲੋ ਚੌਦਾਂ ਕਿਲੋ ਖੁੱਲਾ ਦੁੱਧ ਪਿਆ ਜੂ। ਅੱਜ ਦਸ ਗਿਆਰਾਂ ਕਿਲੋ ਤਿਆਰ ਹੈ, ਮਗਰ ਵੱਛੀ ਹੈ। ਦੋ ਨੰਬਰ ਤੇ ਆ ਜਾਈਏ ਬਾਈ।
ਇਹ ਬਈ ਸਾਢੇ ਤਿੰਨ ਮਹੀਨੇ ਚੈੱਕ ਪਾਸ ਵੈੜ ਤੇ ਦੂਜੇ ਸੂਏ ਵਾਸਤੇ ਗੱਭਣਾ ਬਾਈ, ਤੇ ਇਸ ਟਾਈਮ ਸੱਤ ਕਿਲੋ ਦੁੱਧ ਮਾਲਕਾਂ ਨੇ ਦੱਸਿਆ ਬਾਈ, ਹੁਣੇ ਆਈ ਹੈ ਤਾਂ ਹਜੇ ਘੰਟਾ ਇੱਕ ਹੀ ਹੋਇਆ।
ਠੀਕ ਹੈ, ਅੱਛਾ, ਤਾਂ ਹੀ ਰਮਦੀ ਜੀ ਹੈ।
ਹਾਂ, ਤਾਂ ਹੀ ਰੰਭਦੀ ਉੱਪਰ ਕਰੀ ਜਾਂਦੀ ਥੋੜ੍ਹਾ ਜਿਹਾ।
ਜਾਇਜ਼ ਜਿਹਾ ਮੁੱਲ
ਸਤਾਈ ਹਜ਼ਾਰ ਦੀ ਦੇ ਦਾਂਗੇ।
ਦੋ ਨੰਬਰ ਸਤਾਈ ਹਜ਼ਾਰ ਦੀ, ਸੱਤ ਕਿਲੋ ਦੁੱਧ ਹੈ, ਸਾਢੇ ਤਿੰਨਾਂ ਮਹੀਨਿਆਂ ਦੀ ਗੱਭਣ ਆ, ਪਹਿਲੇ ਸੂਈ ਆ, ਦੂਜੇ ਵਾਸਤੇ ਗੱਭਣ ਆ। ਦੋ ਪਸ਼ੂ ਦੋਵੇਂ ਨਾਲ ਗਰਮੀ ਰਹਿਤ, ਦੋਵਾਂ ਦੇ ਦੁੱਧ ਮੱਝਾਂ ਵਰਗਾ। ਜੇ ਕਿਸੇ ਛੋਟੇ ਪਰਿਵਾਰ ਨੇ, ਥੋੜੇ ਜੀ ਹੋਣ ਕਿਸੇ ਪਰਿਵਾਰ ਦੇ, ਉਹਨੇ ਦੁੱਧ ਪੀਣ ਨੂੰ ਲੈਣੀ ਹੋਊ, ਸਾਢੇ ਤਿੰਨ ਕਿਲੋ ਸੁਬਾਹ, ਸਾਢੇ ਤਿੰਨ ਕਿਲੋ ਸ਼ਾਮ ਨੂੰ, ਸਾਢੇ ਤਿੰਨ ਮਹੀਨਿਆਂ ਦੀ ਗੱਭਣ, ਹਜੇ ਸਾਢੇ ਤਿੰਨ ਮਹੀਨੇ ਹੋਰ ਦੁੱਧ ਪਿਆ ਦੇਣਾ ਨੇ। ਸਤਾਈ ਹਜ਼ਾਰ ਚੋਂ ਬਾਈ ਕਹਿੰਦਾ ਮਾਣ ਕਰ ਦੂੰ। ਵੀਡੀਓ ਬਣਾਉਣ ਦਾ ਸਮਾਂ ਤੁਹਾਨੂੰ ਤਾਂ ਵਾਰ-ਵਾਰ ਦੱਸਦਾ ਕਿਉਂਕਿ ਦੋਵੇਂ ਪਸ਼ੂ ਸੂਏ ਸਵਾਏ ਆ, ਥਣ ਹਵਾਨਿਆਂ ਦੀ ਜੱਜਮੈਂਟ ਆਪਦੀ ਉਹ ਹਿਸਾਬ ਨਾਲ ਕਰ ਲਿਓ। ਸ਼ਾਮ ਦੀ ਚਵਾਈ 'ਚ ਸਾਰਾ ਦਿਨ ਹੀ ਪਿਆ, ਸਾਢੇ ਗਿਆਰਾਂ ਵੀਡੀਓ ਬਣਾ ਰਹੇ ਆ। ਫੋਟ ਛਾਂਗ ਦੋਵਾਂ ਨਗਾਂ ਚੋਂ ਕਿਸੇ ਦੇ ਭੋਰਾ ਆਵ ਨਹੀਂ, ਦੋਵੇਂ ਨਗ ਹੀ ਸੀਲ ਸਾਊ ਆ, ਬਿਲਕੁਲ ਸਸਤੇ ਮੁੱਲ ਦੀਆਂ ਦੋ ਵਹਿੜਾਂ। ਇੱਕ ਨੰਬਰ ਤਾਜੀ ਸੂਈ ਸਵਾਈ, ਦਸ ਗਿਆਰਾਂ ਕਿਲੋ ਕੰਡੇ ਵਾਲਾ ਦੁੱਧ ਹੈ, ਕੱਦ ਵੱਡਾ, ਮਗਰ ਵੱਛੀ ਟੌਪ ਦੀ। ਪੰਤਾਲੀ ਹਜ਼ਾਰ ਚੋਂ ਮਾਣ ਤਾਣ ਹੋ ਜੂ, ਚੌਦਾਂ ਪੰਦਰਾਂ ਕਿਲੋ ਦੁੱਧ ਪਿਆ ਜੂ। ਤੇ ਦੋ ਨੰਬਰ ਥੱਲੇ ਸੱਤ ਕਿਲੋ ਦੁੱਧ ਆ, ਸਾਢੇ ਤਿੰਨ ਮਹੀਨਿਆਂ ਦੀ ਗੱਭਣ ਹੈ, ਮੱਝ ਵਰਗਾ ਦੁੱਧ ਹੋਊ, ਜਮਾਂ ਚਿੱਟਾ, ਲਾਲ ਰੰਗ ਦੀਆਂ ਵਹਿੜਾਂ ਦੋਵੇਂ, ਸੀਲ ਸਾਊ ਆ, ਫੋਟ ਛਾਂਗ ਦੋਵਾਂ ਨਗਾਂ ਚੋਂ ਕਿਸੇ ਦੇ ਭੂਰਾ ਵੀ ਨਹੀਂ। ਇਹ ਸਤਾਈ ਹਜ਼ਾਰ ਦੀ ਦੇ ਦੇਣੀ ਆ ਦੋ ਨੰਬਰ। ਜਿਹੜੇ ਵੀ ਭੈਣ ਭਰਾ ਦੇ ਇਹ ਜੋੜੇ ਚੋਂ ਜਿਹੜਾ ਵੀ ਨਗ ਪਸੰਦ ਆਉਂਦਾ, ਤੁਸੀਂ ਵੀਰ ਨਾਲ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ, ਫੋਨ ਨੰਬਰ ਸਕਰੀਨ ਤੇ। ਬਿਲਕੁਲ ਛੋਟੇ ਜਿਹੇ ਭਾਅ, ਸੋਹਣੀਆਂ ਚੰਗੇ ਦੁੱਧ ਵਾਲੀਆਂ ਵਹਿੜਾਂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।